ਹਾਂਜੀ ਮਹਾਰਾਜ ਜੀ ਅੱਛਾ ਕਾਲਸਾ ਤੇਰਾ ਆਂ ਦਰਸ਼ਨ ਦੂਸ਼ਣ ਸਾਡੇ ਜੈਦਰ ਜੀ ਤੱਕੇ ਨਾ ਹੋ ਰਹੇ ਪਿੱਛੇ ਹੱਥ ਉੱਪਰ ਕਰ ਲਓ ਭਾਈ ਹਾਂ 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 ਪਾ ਲਵਾਂਗੇ ਹੈਂ ਦਿਕਸਨ ਨੂੰ ਹਾਂਜੀ ਅੱਛਾ ਦਿਕਸਨ ਲੈ ਕੇ ਜਾਣਗੇ ਲਖਮੀ ਜੀ ਹਾਂ ਉਹਨਾਂ ਨਾਲ ਗੱਲ ਕਰਦੇ ਫੋਨ ਕਰਦੇ ਅੱਛਾ ਚੱਲ ਕਰੀਏ स्टैक के लिए कि कोर्ट ऑर्डर मेरा अच्छा लग के 10 बंदों ने बहुत ही से बोला है बाकी हम तक मेरे ओर्स फैमिली के एडवोकेट्स कोर्ट फॉलो कर रहा है आपको दरकार है एक मिनट जब बहस शिक्षाप्रद गाद रही मैं आपसे दो पुदीने की मांग सीगा सेंटर दरकार है ਬ੍ਰਦਰ ਮੇਰੀ ਦਿੱਤੀ ਕਰਵਾਦੀ ਨਾਲ ਬ੍ਰਦਰ ਸੀ ਉਹ ਕਹਿਣ ਕਿ ਮੋਹਿੰਦਰ ਆਸ ਹੈ ਹਾਂਜੀ ਤਾਂ ਫਿਰ ਉਹ ਉਹ ਉਪਦੇਸ਼ ਜਿਸ ਕਿ ਉਹਦੇ ਸਿੱਖਾ ਨਹੀਂ ਸੀ ਪਰ ਉਹਦੇ ਤੁਹਾਡੇ ਬ੍ਰਦਰ ਨੂੰ ਮੈਂ ਕਰਕੇ ਕਰ ਦਿੰਦੇ ਉਹਦੇ ਦੇਈਏ ਇਤਰੇ ਹੀ ਦਿਖਾ ਦਿਓ ਮੈਂ ਸਰ ਬੇਨਤੀ ਇਹ ਨਹੀਂ ਵੀ ਤੁਹਾਨੂੰ ਪਤਾ ਹੈ ਕਿ ਕਿਵੇਂ ਕਰਾਇਆ ਸਾਡੇ ਕੋਲ ਬਹੁਤ ਆ ਰੂਪ ਦਾ ਸਾਰੇ ਰੂਪ ਜਾਣ ਦਾ ਮੇਰਾ ਦਸਾਦਾ ਤੁਹਾਡੇ ਵੱਲੋਂ ਵੱਧ ਜਰਵਾ ਮੇਰਾ ਜੇਲਾ ਦਾ ਹਾਂਜੀ ਮੈਂ ਧਿਆੜ ਧਿਆੜ ਤੋਂ ਤੁਹਾਨੂੰ ਕੋਈ ਨਹੀਂ ਅਸਲ ਚ ਅਥਾਰਟੀ ਜਿਹੜੀ ਹੈ ਨਾ ਉਹ ਜੇਲ ਅਥਾਰਟੀ ਪਰ ਇਹਨੂੰ ਮਲਾਉਣਾ ਹੈ ਕਿ ਇਹਨੂੰ ਮਲਾਓ ਬੇਸਿਕ ਰੂਲਸ ਪਰ ਇਹ ਅਸੀਂ ਕੋਈ ਨਹੀਂ ਬੇਸਿਕ ਰੂਲ ਦੀ ਗੱਲ ਕਰਦਾ ਹਾਂ ਹਾਂ ਜਿਹੜੀ ਪਰਮਿਸ਼ਨ ਹੈ ਉਹ ਕਿਹਨੂੰ ਪਰਮਿਟ ਕਰਨਾ ਉਹ ਜੇਲ ਅਥਾਰਟੀ ਕੋਲੇ ਨਾ ਕਿ ਕਿਸੇ ਅਰ ਅਥਾਰਟੀ ਕੋਲੇ ਇਹੋ ਜਿਹੀ ਚੀਜ਼ ਫੈਮਲੀ ਦੇ ਨੂੰ ਕੀ ਕੀ ਪਾ ਸਕਦਾ ਕਾਮੀ ਦੇ ਵਿੱਚ ਜਿਹੜੇ ਹਰ ਤੁਹਾਨੂੰ ਨਾਮ ਫੈਮਲੀ ਜੀ ਹੈ ਨਾਮ ਹੈ ਅਤੇ ਪਰਟੀ ਵੀ ਫੈਮਲੀ ਹੈ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ ਸਰ ਸ਼ਰਮਣੀ ਅਕਾਲੀ ਦਲ ਜਿੰਦਾਬਾਦ ਸਰ ਵਿਕਰਮ ਸਿੰਘ ਮਜੀਠੀਆ ਜਿੰਦਾਬਾਦ ਝਾਰੂ ਜੀ ਅਕਾਲੀ ਦਲ ਜਿੰਦਾਬਾਦ ਸ਼ਾਬਾਸ਼ ਅਕਾਲੀ ਦਲ ਜਿੰਦਾਬਾਦ ਸਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ ਸਰ ਵਰਸਾ ਸਿੰਘ ਮਲਟੋਵਾ ਜਿੰਦਾਬਾਦ ਦੇਖੋ ਰਾਜਨੀਤੀ ਮਾੜੀ ਵੀ ਦੇਖੀ ਹੈ ਗੰਦੀ ਵੀ ਦੇਖੀ ਹੈ ਪਰ ਇੰਨੀ ਗੰਦੀ ਰਾਜਨੀਤੀ ਕਦੇ ਨਹੀਂ ਦੇਖੀ ਕਿ ਇੱਕ ਪੰਜਾਬ ਦਾ ਤਿੰਨ ਵਾਰ ਦਾ ਐਮਐਲਏ ਤਿੰਨ ਵਾਰ ਦਾ ਦੋ ਵਾਰ ਦਾ ਮਨਿਸਟਰ ਜੇ ਜੇਲ੍ਹ 'ਚ ਵੀ ਬੰਦ ਹੈ ਤੇ ਜੇ ਉਹ ਨੂੰ ਕੋਈ ਮਿਲਣ ਵਾਲਾ ਆਉਂਦਾ ਆ ਉਹਦਾ ਕੋਈ ਸਾਥੀ ਆਉਂਦਾ ਆ ਸਾਡੀ ਜਿੱਥੇ ਉਹਦੇ ਨਾਲ ਪਾਰਟੀ ਦੀ ਸਾਂਝ ਆਏ ਉੱਥੇ ਸਾਡਾ ਛੋਟਾ ਵੀਰ ਹੈ ਔਰ ਸਾਡੇ ਵਿਧਾਨ ਸਭਾ ਦਾ ਸਾਥੀ ਰਿਹਾ ਹੈ ਔਰ ਪਾਰਟੀ ਦਾ ਲੀਡਰ ਹੈ ਤੇ ਇੱਥੇ ਵੀ ਬਿਨਾ ਕਿਸੇ ਕਾਰਨ ਤੋਂ ਕਤਤਾਂ ਕੀਤੀਆਂ ਜਾ ਰਹੀਆਂ ਨੇ ਅੜਚਨਾ ਡਾਈਆਂ ਜਾ ਰਹੀਆਂ ਨੇ ਔਰ ਮੈਂ ਤੁਹਾਡੇ ਸਾਹਮਣੇ ਹੀ ਹੈ ਜਿੰਨੀ ਗੱਲਬਾਤ ਡਿਪਟੀ ਸੁਪਰਡੈਂਟ ਦੇ ਨਾਲ ਕੀਤੀ ਹੈ ਕਿਉਂਕਿ ਜਿੰਨਾ ਕ ਮੈਂ ਜਾਣਦਾ ਆ ਜੇਲ੍ਹ ਦੇ ਨਿਯਮ ਉਹਦੇ ਮੁਤਾਬਕ ਕਿਸੇ ਦੀ ਮੁਲਾਕਾਤ ਕਰਾਉਣਾ ਜਾਂ ਨਾ ਕਰਾਉਣਾ ਇਹ ਕੇਵਲ ਤੇ ਕੇਵਲ ਜੇਲ੍ਹ ਅਥਾਰਟੀ ਦੀ ਹੈ ਜੇ ਕਿਸੇ ਦੀ ਮੁਲਾਕਾਤ ਕਰਾਉਣੀ ਹੈ ਤੇ ਉਹ ਜੇਲ੍ਹ ਅਥਾਰਟੀ ਜਿੰਨੂੰ ਮਰਜ਼ੀ ਪਰਮਿਟ ਕਰ ਸਕਦੀ ਹੈ ਪਰ ਤੁਹਾਡੇ ਸਾਹਮਣੇ ਹੀ ਹੈ ਕਿ ਜੇ ਅੱਜ ਇੱਥੇ ਮੈਨੂੰ ਰਿਫਿਊਜ਼ ਕੀਤਾ ਗਿਆ ਆ ਇਹ ਵਿਚਾਰੇ ਡਿਪਟੀ ਸਟੂਡੈਂਟ ਵੱਲੋਂ ਨੇ ਕੀਤਾ ਗਿਆ ਬਸ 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 ਇਤਨਾ ਨਗੇਟ ਇਹ ਜਿਹੜੇ ਦਿੱਲੀ ਬੈਠੇ ਆ ਨਾ ਜਾਂ ਦਿੱਲੀ ਵਾਲੇ ਪੰਜਾਬ 'ਚ ਬੈਠੇ ਆ ਨਾ ਜਾਂ ਕੇਜਰੀਵਾਲ ਜਿਹੜਾ ਆ ਜਾਂ ਉਹਦੀ ਟੀਮ ਜਿਹੜੀ ਹੈ ਇਹ ਸਾਰੀ ਉਹਨਾਂ ਦੀ ਡਾਇਰੈਕਸ਼ਨ ਚਲੋ ਅਸੀਂ ਨਿਰਾਸ਼ ਹੋ ਕੇ ਚੱਲੇ ਜੀ ਕਰਦਾ ਐ ਸੱਜਣ ਨੂੰ ਮਿਲਣ ਨੂੰ ਪਰ ਦੂਸਰੇ ਬੰਨੇ ਉਹਦੇ ਉੱਤੇ ਮਾਣ ਵੀ ਐ ਕਿਉਂ ਪ੍ਰਵਾਹ ਕਰਨ ਵਾਲਾ ਨੇ ਉਹ ਧਾਕੜ ਜੱਟ ਐ ਔਰ ਅੱਜ ਇਸ ਗੱਲ ਤੋਂ ਪਤਾ ਲੱਗਦਾ ਐ ਕਿ ਮੈਂ ਪਹਿਲਾਂ ਨਹੀਂ ਮੇਰੇ ਤੋਂ ਪਹਿਲਾਂ ਵੀ ਕਈ ਸੀਨੀਅਰ ਅਗੂਤੋਂ ਹੋ ਕੇ ਗਏ ਨੇ ਜਿਨ੍ਹਾਂ ਨੂੰ ਖਾਲੀ ਹੱਥ ਹੀ ਮੋੜਿਆ ਗਿਆ ਆ ਪਰ ਇਹ ਮਾੜੀ ਗੱਲ ਸਾਡੇ ਮੁੱਖ ਮੰਤਰੀ ਜ਼ਰੂਰ ਪੰਜਾਬ ਦੇ ਨੇ ਪਰ ਉਹ ਕੱਟ ਪੁਤਲੀ ਉਹਨਾਂ ਦੇ ਵਸਤੀ ਗੱਲ ਨਹੀਂ ਗਈ ਨਾ ਉਹਨਾਂ ਨੂੰ ਹੁਣ ਤੇ ਹੁਣ ਤੇ ਲੰਬਾ ਤੇਨ ਨੂੰ ਮਜੀ ਨਹੀਂ ਕਰਦਾ ਉਹਦੇ ਤੇ ਕਈ ਵਾਰ ਤਰਸ ਜਾ ਵੀ ਆਉਂਦਾ ਕਿ ਗੁਰੂਆ ਤੇਰੇ ਨਾਲ ਜਿਹੜੀ ਹੋਣ ਢਈ ਹੈ ਹੋ ਸਕਦਾ ਹੈ ਕਿ ਕਿਸੇ ਦਫਤਰ ਦਾ ਤਗੜੇ ਦਫਤਰ ਦਾ ਜਿਹੜਾ ਚਪੜਾਸੀ ਉਹ ਵੀ ਜਿਆਦਾ ਜੁਰਤ ਰੱਖਦਾ ਹੋਵੇ ਆਪਦੇ ਬੌਸ ਨੂੰ ਕਿਤੇ ਕਹਿ ਦਿੰਦਾ ਹੋਵੇ ਨਹੀਂ ਸਾਹਿਬ ਆ ਤੂੰ ਗਲਤ ਕਹਿ ਰਿਹਾ ਗੁਰੂਆ ਤੂੰ ਮੁੱਖ ਮੰਤਰੀ ਐ ਤੇ ਤੇਰੇ ਸਾਹਮਣੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਆ ਤੇਰੇ ਸਾਹਮਣੇ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਆ ਤੇ ਤੂੰ ਉੱਥੇ ਵੀ ਅਜੇ ਵੀ ਕੇਦਰੀਵਾਲ ਸਾਹਿਬ ਬਹੁਤ ਸਿਆਣੇ ਆ ਜੀ ਬੜੀ ਉਹਨਾਂ ਦੀ ਗੱਲ ਐ ਜੀ ਬੜੀ ਦੇਣ ਐ ਸ਼ਰਮ ਆਉਂਦੀ ਐ ਫੋਟੋ ਸੁਖਬੀਰ ਜੀ ਦੇ ਪੈਸੇ ਵੰਡਣ ਤੇ ਗੈਨੀ ਹਰਪ੍ਰੀਤ ਸਿੰਘ ਕਹਿੰਦੇ ਵੀ ਗੁਰਬਾਣੀ ਵੇਚਦੇ ਨੇ ਉਹਦੇ ਪੈਸੇ ਨੇ ਨਾ ਹੁਣੇ ਸਿੱਧੇ ਪਤਾ ਬੁਲਾ ਰਹੇ ਦੇਖੋ ਪਤਾ ਗੱਲ ਕੀ ਹੈ ਇੱਥੇ ਗਲਤ ਮੂੰਹ ਜਿਹੜੀ ਮੈਂ ਮਰਜ਼ੀ ਕੋ ਕੱਢ ਦਿੰਨਾ ਹੈ ਗੱਲ ਤੇ ਸਾਬਤ ਕਰਨ ਦੀ ਹੁੰਦੀ ਹੈ ਠੀਕ ਹੈ ਤੇ ਇੱਥੇ ਕੋਈ ਦਰਾਵਾ ਨਹੀਂ ਗਿਆ ਕਿ ਸਾ ਸੁਖਬੀਰ ਸਿੰਘ ਬਾਦਲ ਨੇ ਮੇਰੇ ਖਾ ਕੱਲ ਕਿਸੇ ਚੈਨਲ ਨੂੰ ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ ਉਹਨਾਂ ਕਹਿ ਲਿਆ ਕਿ ਮੇਰਾ ਚੈਲੰਜ ਹੈ ਵੀ ਸਾਬਤ ਕਰੋ ਦੂਜੀ ਗੱਲ ਰਹੇਗੀ ਕਿ ਉਹਨਾਂ ਕਹਿੰਦੇ ਕਿ ਇਸ ਕੰਮ ਤੇ ਨਾਮ ਸਿਆਹਤ ਕਰਨਾ ਚਾਹਣਾ ਹੈ ਹਰੇਕ ਨੂੰ ਬੇਨਤੀ ਕਰਦਾ ਆ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ ਜਿੰਨੀ ਵੀ ਕਿਸੇ ਦੀ ਸਮਰੱਥਾ ਆ ਕਿਸੇ ਦੀ 1000 ਦੀ ਹੈ ਕਿਸੇ ਦੀ 10000 ਦੀ ਹੈ ਕਿਸੇ ਦੀ 1 ਲੱਖ ਦੀ ਹੈ ਕਿਸੇ ਦੀ ਕਰੋੜ ਦੀ ਹੈ ਉਹ ਆਪਦੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ ਜੇ ਮੈਂ ਜੇ ਮੈਂ ਇਹ ਕਹਿ ਦਵਾਂ ਕਿ ਸਰਦਾਰ ਹਰਪ੍ਰੀਤ ਸਿੰਘ ਮੈਂ ਤਾਂ ਮੈਂ ਬਾਈ ਮੈਂ ਤੁਹਾਨੂੰ ਨੀਟਾ ਹੀ ਕਹੀਨਾ ਹਾਂਜੀ ਤੇ ਹਾਂਜੀ ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ ਇਹਨਾਂ ਨੂੰ ਪੁਸ਼ਪੀ ਸਾਰੀ ਗਮਰ ਕੀਤਾ ਕੀ ਜੇ ਹਾਂਜੀ ਜਥੇਦਾਰੀ ਦੇ ਨਾਂ ਤੇ ਗ੍ਰੰਥੀ ਵੀ ਬੜਾ ਸਤਿਕਾਰ ਤਾਉਦੇ ਨੇ ਕੌਮ ਦੇ ਸਭ ਤੋਂ ਸਤਿਕਾਰ ਤਾਉਦੇ ਨੇ ਗ੍ਰੰਥੀ ਹੋਣਾ ਜਥੇਦਾਰ ਹੋਣਾ ਤੇ ਇਕੱਠੇ ਕਾਦੇ ਵਾਸਤੇ ਕੀਤੇ ਜੇ ਲਫਾਵੇ ਕਿੱਥੋਂ ਕਿੱਥੋਂ ਕੀਤੇ ਜੀ ਕੁਝ ਕੌਮ ਦਾ ਸਵਾਰਿਆ ਜੀ ਹਾਂਜੀ ਕੌਮ ਦੇ ਲੋਕਾਂ ਦੀ ਸ਼ਰਧਾ ਦਾ ਸਤਕਾਰ ਦਾ ਤੁਸੀਂ ਇੰਨੀ ਜਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ ਉਂਗਲਾ ਤੁਸੀਂ ਦੂਜਿਆਂ ਦੇ ਚੱਕਦੇ ਜੀ ਤੇ ਬਾਕੀ ਤੇ ਗੱਲਾਂ ਕਿਹੜੀਆਂ ਕਰਨੀਆਂ ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ ਕਿਹੜੀਆਂ ਕਿਹੜੀਆਂ ਖੇਡਾਂ ਆ ਉਸ ਪਸੇਨਾ ਪਈਏ ਬੀਬੀ ਫਰੂਦੀ ਹੜਪੀੜ ਦੇ ਜਿਹੜੇ ਕਿਸਾਨ ਨੇ ਉਹਨਾਂ ਤੱਕ ਸੀਡ ਨਹੀਂ ਪਹੁੰਚ ਰਿਆ ਉਹਨਾਂ ਦੀ ਮੰਗ ਸੀ ਜਿਸ ਤਰ੍ਹਾਂ ਸਰਕਾਰ ਤਾਂ ਹਲੇ ਤੱਕ ਮੀਟਿੰਗ ਨਹੀਂ ਕੀਤੀ ਕੋਈ ਖੇਤੀਬਾੜੀ ਮੰਤਰੀ ਨੇ ਉਹਨੇ ਵਾਦਾ ਕੀਤਾ ਸੀ ਵੀ ਉਹਨਾਂ ਤੱਕ ਅਸੀਂ ਸੀਡ ਪਹੁੰਚਾਵਾਂਗੇ ਜਿਹੜਾ ਕਣਕ ਦਾ ਉਹਨਾਂ ਨੇ ਵੇਚਣਾ ਕੀ ਤਿਆਰੀ ਅਕਾਲੀ ਦਲ ਦੀ ਤਿਆਰੀ ਤੇ ਸਰਕਾਰ ਇਸ ਤੇ ਕਿਉਂ ਨਹੀਂ ਹਲੇ ਤੱਕ ਕੋਈ ਕਾਰਵਾਈ ਕਰੇ ਕਿ ਮੈਂ ਬੇਨਤੀ ਕਰਾਂ ਜੀ ਕਿਸੇ ਮੰਤਰੀ ਨੂੰ ਸੌਂ ਖਵਾ ਕੇ ਪੁੱਛ ਲਿਆ ਜੀ ਕਿ ਤੇਰੇ ਵੱਸ ਕੁਛ ਹੈਗਾ ਤੇਰੇ ਵੱਸ ਕੁਛ ਹੈਗਾ ਏ ਮੇਰੇ ਖਿਆਲ ਕਿ ਕਿਸੇ ਕਲਰਕ ਦੀ ਬਦਲੀ ਨਹੀਂ ਕਰ ਸਕਦੇ ਤੂੰ ਹੀ ਸੀਟ ਦੀਆਂ ਗੱਲਾਂ ਕਰਦੇ ਫਿਰਦੇ ਜੀ ਹਾਂਜੀ ਤੇ ਮੇਰਾ ਖਿਆਲ ਹੈ ਕਿ ਉਹ ਵਿਚਾਰਾ ਚੰਗਾ ਪੜਾ ਹੁੰਦਾ ਸੀ ਸਾਡਾ ਖੁੜੀਆਂ ਸਾਹਿਬ ਸਾਡਾ ਵੀ ਉਸ ਪਰਿਵਾਰ ਦਾ ਮੇਰੀ ਬੜੀ ਪੁਰਾਣੀ ਸਾਝ ਹੈ ਜੈਦਰ ਜਗਦੀਪ ਸਿੰਘ ਖੁੜੀਆਂ ਵੇਲੇ ਤੋਂ ਉਹ ਵਿਚਾਰਾ ਬੋਰੋਜਾ ਫਿਰਦਾ ਖੁੜੀਆਂ ਸਾਹਿਬ ਚੰਗਾ ਪੜਾ ਬੰਦਾ ਸੀਗਾ ਹਾਂਜੀ ਉਹ ਕੌਣਾ ਜਿਹਾ ਫਿਰਦਾ ਕਿ ਮੈਂ ਕਿੱਥੇ ਫਸ ਗਿਆ ਤੇ ਉਹ ਵਿਚਾਰਾ ਸੀਟ ਕਿੱਥੋਂ ਦੇ ਲੇਗਾ ਹਾਂ 4 ਲੱਖ ਰਕਬਾ ਖਰਾਬ ਹੋਇਆ ਹੈ 1 ਲੱਖ ਰਕਬੇ ਵਾਸਤੇ ਸ਼੍ਰੋਮਣੀ ਕਾਲ ਇਦਾਰ ਸੀਡ ਦੇ ਰਿਹਾ ਹੈ ਬੀਜ ਦੇ ਰਿਹਾ ਹੈ 1 ਲੱਖ ਏਕੜ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸੀਡ ਦੇ ਰਹੀ ਹੈ ਔਰ ਵਹਾਈ ਵਾਸਤੇ ਵੀ ਉਹਦੀ ਜ਼ਮੀਨ ਨੂੰ ਉਪਜਾਊ ਕਰਨ ਵਾਸਤੇ ਭੌਂਕੇ ਜਿਹੜਾ ਆ ਉਹ ਸਸਬੀਰ ਸਿੰਘ ਬਾਦਲ ਹੋਣਾ ਨੇ ਐਲਾਨ ਕੀਤਾ ਕਿ ਤੇਲ ਵੀ ਦੇਵਾਂਗੇ ਬੀਜ ਵੀ ਦੇਵਾਂਗੇ ਮੇਰਾ ਖਿਆਲ ਹੈ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਚ ਉਹ ਖਾਦ ਵੀ ਦੇਣਗੇ ਅਕਾਲੀ ਦਲ ਬੀਜੇਪੀ ਇੱਕ ਮੰਚ ਤੇ ਹੋ ਸਕਦੀ ਇਕੱਠੇ ਦੇਖੋ ਇਹ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਉਹੀ ਦੱਸ ਸਕਦੇ ਨਾ ਤੇ ਮੇਰੇ ਬਿਆਨ ਦੇ ਨਾਲ ਇਕੱਠੇ ਹੋਣੇ ਆ ਨਾ ਮੇਰੇ ਬਿਆਨ ਦੇ ਨਾਲ ਵੱਖ-ਵੱਖ ਹੋਣੇ ਆ ਹਾਂਜੀ ਤੇ ਨਾ ਇੱਕ ਮਿੰਟ ਇੱਕ ਮਿੰਟ ਮੇਰੀ ਤੁਹਾਨੂੰ ਵੀ ਕੋਈ ਸੁਣੋ ਮੇਰੀ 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 ਸੁਣ ਲਓ ਜੀ ਮੈਂ ਮੈਂ ਪਾਰਟੀ ਦਾ ਆਗੂ ਨਹੀਂਗਾ ਮੈਂ ਰੂਹ ਤੋ ਅਕਾਲੀ ਹਾਂ ਪਰ ਦੂਜੀ ਗੱਲ ਰਹਿ ਗਈ ਜਿਹੜੇ ਇੱਥੇ ਕੋਈ ਬਿਆਨ ਦਿੰਦਾ ਆ ਕਿ ਇਹ ਗੱਠਜੋੜ ਨਹੀਂ ਹੋ ਸਕਦਾ ਜੀ ਕੋਈ ਕਹਿੰਦਾ ਕਿ ਛੇਤੀ ਹੋਣਾ ਚਾਹੀਦਾ ਜੀ ਇਹਨਾਂ ਦੇ ਕਿਸੇ ਦੇ ਕਹਿਣ ਤੇ ਕੱਖ ਨਹੀਂ ਜੀ ਹੋਣਾ ਇੱਥੇ ਪਤਾ ਨਹੀਂ ਤੁਹਾਡੇ ਇਲਾਕੇ ਦਾ ਸੀਗਾ ਸ਼ਾਇਦ ਪਟਿਆਲੇ ਦਾ ਵਿਚਾਰਾ ਰੋਜ਼ ਬੈਠਾ ਹੁੰਦਾ ਹੈ ਟੀਵੀ ਤੇ ਮੋਦੀ ਸਾਹਿਬ ਹੈ ਤਾਂ ਨਾਮੁਕਣ ਹੈ ਕਾਲੇ ਕਾਨੂੰਨ ਵਾਪਸ ਨਹੀਂ ਹੋ ਸਕਦੇ ਉਹਨੇ ਪਿਓ ਦੇ ਪੁੱਤ ਨੇ ਕਿਨੂੰ ਪੁੱਛਿਆ ਹੀ ਨਹੀਂ ਸਿਰੇ ਤੜਕੇ ਉੱਠਦੇ ਮਾਫੀ ਮੰਗ ਕੇ ਉਹਨੇ ਕਾਲੇ ਕਾਨੂੰਨ ਵਾਪਸ ਲੈ ਲਏ ਜੇਦਰ ਉਹਨਾ ਕਰਨਾ ਹੈ ਹਾਂਜੀ ਉਹ ਤੁਹਾਨੂੰ ਨਾਂ ਤੇ ਥਲੜੇ ਨੂੰ ਕਿਹਨੂੰ ਪੁੱਛਣਾ ਤੇ ਨਾਂ ਕਿਹਦੇ ਕਹਿਣ ਤੇ ਕਰਨਾ ਹੈ ਹਾਂਜੀ ਤੇ ਨਾ ਸਾਡੇ ਵਾਲਿਆਂ ਹੀ ਸਾਡੇ ਕੰਨ 'ਚ ਆਵਾਜ਼ ਪਾਉਣੀ ਹੈ ਕਿ ਭਾਈ ਅਸੀਂ ਚੱਲੇ ਜੇ ਉੱਥੇ ਕਿਹੜੀ ਗੱਲ ਕਰਨੀ ਹੈ ਇਹਦੇ ਸਭ ਕੁਝ ਜਿਹੜਾ ਆ ਬਾਕੀ ਦੇਖੋ ਮੈਂ ਕੋਈ ਭਾਰਤੀ ਜਨਤਾ ਪਾਰਟੀ ਦਾ ਮਦਾਈ ਨਹੀਂ ਉਹ ਆਪਣੇ ਆਪ ਚ ਇੱਕ ਰਾਜਨੀਤਿਕ ਪਾਰਟੀ ਆ ਪਰ ਪੰਜਾਬ ਦਾ ਭਲਾ ਪੰਜਾਬ ਦਾ ਵਿਕਾਸ ਇਹਨਾਂ ਦੋਨਾਂ ਦੇ ਗਠ ਜੁੜ ਦੇ ਨਾਲ ਮੈਂ ਬੜੇ ਅਫਸੋਸ ਅਰ ਦੁੱਖ ਦੀ ਗੱਲ ਹੈ ਕਿ ਪਹਿਲਾਂ ਸਾਰੀਆਂ ਹੀ ਪਾਰਟੀਆਂ ਦੇ ਲੀਡਰ ਇੱਥੇ ਜੇਲ੍ਹ 'ਚ ਰਹੇ ਤੁਸੀਂ ਵੀ ਸਾਰੇ ਦੇਖਦੇ ਰਹੇ ਹੋ ਕਿ ਇੱਥੇ ਰਾਜਾ ਦੇ ਰਾਜਾ ਵੜਿੰਗ ਵੀ ਆ ਕੇ ਮਿਲ ਜਾਂਦਾ ਰਹਿਆ ਸਾਧੂ ਸਿੰਘ ਨੂੰ ਤੇ ਹੋਰ ਕਈ ਮਿਨਿਸਟਰ ਸੀਗੇ ਜਿਹੜੇ ਲੁਧਿਆਣੇ ਤੋਂ ਹੋਰਾਂ ਤੋਂ ਉਹ ਸਾਰੀਆਂ ਪਾਰਟੀਆਂ ਦੇ ਜਿਹੜੇ ਇੱਥੇ ਲੋਕ ਅੰਦਰ ਜੇਲ੍ਹ 'ਚ ਰਹੇ ਨੇ ਉਹਨਾਂ ਲੋਕਾਂ ਲਈ ਸਾਰਿਆਂ ਲਈ ਛੂਟ ਸੀਗੀ ਪਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹਨਾਂ ਨੇ ਇੱਕ ਵੱਖਰੀ ਪਾਲਿਸੀ ਬਣਾਈ ਹੋਈ ਆ ਸੋ ਮੈਂ ਇਹ ਸਮਝਦਾ ਕਿ ਇਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਵਿਕਰਮ ਸਿੰਘ ਮਜੀਠੀਆ ਇੱਕ ਐਦਾਂ ਦੀ ਚੀਜ਼ ਹੈ ਜੇ ਮਾੜਾ ਜਿਹਾ ਵੀ ਝਲਕੀ ਉਹਦੀ ਬਾਹਰ ਆਈ ਤਾਂ ਉਹਦੀਆਂ ਮੁੱਛਾਂ ਜਿਹੜੀਆਂ ਹੈਗੀਆਂ ਨਾ ਉਹ ਤੋਂ ਡਰਦੇ ਨੇ ਸੋ ਇਹ ਮੈਂ ਮਹਿਸੂਸ ਕਰਦੇ ਆ ਕਿ ਇਹਨਾਂ ਨੂੰ ਡਰ ਜੇ ਲੱਗ ਰਿਹਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਲੱਗ ਰਿਹਾ ਇਹ ਬਹੁਤਾ ਚਿਰ ਚੱਲਣੀਆਂ ਨਹੀਂ ਇਹ ਜਿਹੜੀਆਂ ਜੇਲਾਂ ਬਣੀਆਂ ਨੇ ਬੰਦਿਆਂ ਵਾਸਤੇ ਬਣੀਆਂ ਨੇ ਪਰ ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਗਈ ਇਹ ਟੋਟਲ ਦੇ ਟੋਟਲ ਜਿਹੜੇ ਲੋਕ ਜੇਲਾਂ 'ਚ ਨਜ਼ਰ ਆਉਣੇ ਆ ਤੇ ਨਵੀਆਂ ਜੇਲਾਂ ਵੀ ਤਿਆਰ ਹੋ ਰਹੀਆਂ ਉਹਨਾਂ ਦੇ ਵਿੱਚੇ ਨਜ਼ਰ ਆਉਣੇ ਨੇ ਫੇਸ ਕਰਕੇ ਮੈਂ ਸਮਝਦਾ ਕਿ ਤੱਕਾ ਦੀ ਕੋਈ ਹੱਦ ਹੁੰਦੀ ਆਰ ਪਾਰ ਦਾ ਧੱਕਾ ਕਰ ਰਹੇ ਨੇ ਸੋ ਅਸੀਂ ਬਰਦਾਸ਼ਤ ਕਰ ਰਹੇ ਆ ਪਰ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਣਾ ਜਿਹੜੀ ਰੂਲਸ ਕਰਾਉਨੇ ਆ ਜੀ ਅਸੀਂ ਉਹ ਰੂਲਸ ਫਾਲ ਨਹੀਂ ਕਰਦੇ ਕਰਾ ਨਹੀਂ ਸਕਦੇ ਜਿਹੜੇ ਕੋਰਟ ਦੇ ਵੱਲੋਂ ਉਦੇਸ਼ ਆਏ ਸੀ ਕੋਈ ਨਵੇਂ ਰੂਲ ਫੋਲੋ ਕਰ ਰਹੇ ਆ ਜੀ ਅਸੀਂ ਫੋਲੋ ਕਰ ਰਹੇ ਹਾਂ ਕਿਸੇ ਨਾਲ ਮੁਲਾਕਾਤ ਬਾਹਰਲੇ ਬੰਦੇ ਨਾਲ ਨਹੀਂ ਹੋ ਸਕਦੀ ਉਹਨਾਂ ਨੇ ਐਸ ਪਰ ਰੂਲਸ ਕਿਹਾ ਸੀ ਐਸ ਪਰ ਰੂਲਸ ਕਰ ਰਹੇ ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਰੂਲ ਨੂੰ ਲੱਡ ਰਿਲੇਸ਼ਨ ਰੂਲ ਅਡਵੋਕੇਟਸ ਰੂਲਿੰਗ ਕੀ ਕਹਿੰਦੀ ਹੈ ਜੀ ਇਹਦੀ ਐਸ ਪਰ ਰੂਲਸ ਉਹਨਾਂ ਨੇ ਕਿਹਾ ਸੀ ਐਸ ਪਰ ਰੂਲਸ ਕਰਾਉਨੇ ਆ ਜੀ ਜਿੰਦਾਬਾਦ